ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਾਉਣ ਲੱਗੇ ਆਂ ਯੂਰੀਆ ਖਾਦ। ਉਹ ਮੇਰੇ ਬੈਕ ਸਾਈਡ ਪਈ ਹੋਈ। ਤੇ ਇੱਕ ਬਹੁਤ ਹੀ ਵਧੀਆ ਜਾਣਕਾਰੀ ਏ ਜਿਹੜੀ ਅਸੀਂ ਤੁਹਾਨੂੰ ਦੱਸਦੇ ਆਂ, ਤੇ ਉਹ ਕਰਨਾ ਤੁਸੀਂ ਜ਼ਰੂਰ ਇਹ ਕੰਮ, ਠੀਕ ਨਾ? ਤੇ ਜਾਣਕਾਰੀ ਵੀਰੋ ਇਹ ਆ, ਤੇ ਜਦੋਂ ਆਪਾਂ ਖਾਦ ਪਾਉਣੇ ਆ ਤੇ ਖਾਦ ਪਾਉਣ ਲੱਗਿਆਂ ਆਪਾਂ ਬੋਰੀ ਦਾ ਮੂੰਹ ਖੋਲ੍ਹਦੇ ਆ ਤੇ ਧਾਗੇ ਜਿਹੜੇ ਹੁੰਦੇ ਨੇ ਆਪਾਂ ਇਸ ਤਰ੍ਹਾਂ ਹੀ ਸੁੱਟ ਦਿੰਦੇ ਆ। ਜਿਹੜੇ ਇਹ ਧਾਗੇ ਨਾ ਸਾਰੇ ਇਕੱਠੇ ਕਰਕੇ ਤੇ ਇੱਕ ਥਾਂ ਤੇ ਇਕੱਠੇ ਕੀਤੀ ਜਾਣੇ ਨੇ। ਆਹ ਜਿਵੇਂ ਆਹ ਆਪਾਂ ਇਕੱਠੇ ਕਰ ਕੇ ਰੱਖੀ ਜਾਂਦੇ ਆ, ਇਹ ਆਪਾਂ ਇਸ ਤਰ੍ਹਾਂ ਫਾਲਤੂ ਸੁੱਟਣਾ ਨਹੀਂਗਾ। ਤੇ ਜਦੋਂ ਆਪਾਂ ਸੁੱਟ ਦਿੰਨੇ ਆ ਤੇ ਇਹ ਜਿਹੜੇ ਆਪਣੇ ਪੰਛੀ ਹੁੰਦੇ ਨੇ ਉੱਡਣ ਵਾਲੇ, ਜਿਵੇਂ ਲਾਲੀਆਂ, ਚਿੜੀਆਂ, ਕਾਂ, ਇਹ ਫਿਰ ਉਹਨਾਂ ਦੇ ਪੈਰਾਂ ਦੇ ਵਿੱਚ ਵਲੇ ਜਾਂਦੇ ਨੇ ਤੇ ਉਹਨਾਂ ਕੋਲ ਉੱਡਿਆ ਨਹੀਂ ਜਾਂਦਾ। ਤੇ ਨਾ ਹੀ ਕੀ ਪਤਾ ਜੇ ਕਿਸੇ ਦੀ ਪਹੁੰਚ ਪੈ ਜੇ, ਨਿਗਾਹ 'ਚ ਆ ਜੇ, ਤੇ ਹੋ ਸਕਦਾ ਉਹਦਾ ਬਚਾਅ ਹੋ ਜੇ, ਅਗਲਾ ਧਾਗਾ ਖੋਲ੍ਹ ਦੇ। ਤੇ ਜੇ ਨਾ ਆਵੇ ਤਾਂ ਹੋ ਸਕਦਾ ਪੰਛੀ ਵਿਚਾਰਾ ਇਸ ਤਰ੍ਹਾਂ ਹੀ ਮਰ ਮੁਰ ਜਾਵੇ। ਆਹ ਸਾਰੇ ਚੁੱਕ ਲੈਣੇ ਨੇ। ਆਹ ਕੱਲ੍ਹ ਇੱਕ ਭਰਾ ਨੇ ਇੱਥੇ ਖਾਦ ਪਾਈ ਏ ਤੇ ਉਵੇਂ ਹੀ ਸੁੱਟ ਗਏ ਨੇ। ਤੇ ਤੁਹਾਡੇ ਅੱਗੇ ਇਹੋ ਹੀ ਬੇਨਤੀ ਆ, ਜਦੋਂ ਵੀ ਖਾਦ ਪਾਵੋ, ਜਿਹੜੇ ਧਾਗੇ ਹੋਣ ਇਸ ਤਰ੍ਹਾਂ ਦੇ ਬੋਰੀਆਂ ਦੇ, ਇਕੱਠੇ ਕਰਕੇ ਕੋਈ ਚੂਹੇ ਦੀ ਖੁੱਡ ਖੱਡ ਵਿੱਚ ਨੱਪ ਦਿਓ, ਜਾਂ ਕਹੀ ਦਾ ਟੱਪਾ ਮਾਰੋ, ਮਾਰ ਕੇ ਕਹੀ ਦਾ ਟੱਪਾ, ਟੋਇਆ ਕੱਢ ਕੇ ਤੇ ਉਹਨੂੰ ਨੱਪ ਦਿਓ। ਇਸ ਤਰ੍ਹਾਂ ਕਿ ਜਿਹੜੇ ਬੇਜ਼ਬਾਨੇ ਹੁੰਦੇ ਨੇ ਪੰਛੀ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਗਾ, ਤੇ ਉਹ ਫਿਰ ਉਹਨਾਂ ਦੇ ਪੈਰਾਂ 'ਚ ਅੜ ਜਾਂਦੇ ਨੇ, ਕਈਆਂ ਦੇ ਚੁੰਝਾਂ ਚਾਂਝਾਂ 'ਚ ਅੜ ਉੜ ਜਾਂਦੇ ਨੇ। ਬਾਹਲੇ ਤਾਂ ਪੈਰਾਂ ਦੇ ਵਿੱਚ ਹੀ ਗੰਢ ਗੁੰਢ ਪੀਚ ਜਾਂਦੀ ਗੁੰਝਲਾਂ ਵਿੱਚ, ਤੇ ਫਿਰ ਉਹ ਇਸ ਤਰ੍ਹਾਂ ਹੀ ਵਿਚਾਰੇ ਉੱਡਦੇ ਉੱਡਦੇ ਜੇ ਤੇ ਕਿਤੇ ਉਹੋ ਜਿਹੀ ਕਸੂਤੀ ਥਾਂ ਤੇ ਅੜ ਜੇ ਤੇ ਮਰ ਜਾਂਦੇ ਨੇ। ਕਈ ਵਾਰੀ ਤੇ ਆਪਾਂ ਵੇਖਿਆ ਜਿਵੇਂ ਆਹ ਖੰਭੇ ਦੀਆਂ ਤਾਰਾਂ, ਤੇ ਤਾਰਾਂ ਦੇ ਨਾਲ ਹੀ ਧਾਗਾ ਵਲੀਚਾ ਹੁੰਦਾ, ਕਿਉਂਕਿ ਉਹਨਾਂ ਨੇ ਪੈਰਾਂ ਨਾਲ ਵਲਿਆ ਹੁੰਦਾ ਤੇ ਉਵੇਂ ਜਾ ਕੇ ਬਹਿੰਦੇ ਨੇ, ਤੇ ਉਹ ਕਿਤੇ ਧਾਗਾ ਅੜ ਉੜ ਜਾਵੇ ਤਾਰਾਂ ਨਾਲ, ਉਹ ਫਿਰ ਉੱਤੇ ਹੀ ਵਲਿਆ ਰਹਿ ਜਾਂਦਾ ਤੇ ਉਹਨਾਂ ਕੋਲ ਉੱਡਿਆ ਨਹੀਂ ਜਾਂਦਾ ਤੇ ਨਾਲ ਹੀ ਉਹ ਵਿਚਾਰੇ ਪੰਛੀ ਮਰ ਜਾਂਦੇ ਨੇ। ਤੇ ਇਸ ਕਰਕੇ ਆਪਾਂ ਸਾਰੇ ਭਰਾਵਾਂ ਨੂੰ ਇਹੋ ਹੀ ਆਹਣੇ ਆ, ਜਦੋਂ ਵੀ ਯੂਰੀਆ ਪਾਓ ਤੇ ਜਿਹੜੇ ਇਹਨਾਂ ਦੇ ਧਾਗੇ ਹੁੰਦੇ ਨੇ ਉਹ ਇਕੱਠੇ ਕਰਕੇ ਤੇ ਕਿਸੇ ਖੁੱਡ ਖੱਡ 'ਚ ਨੱਪ ਦਿਓ। ਉਧਰ ਆ ਗਿਆ ਆਪਣਾ ਉਹ ਜੈਕੀ ਵੀ ਆ ਗਿਆ। ਜੈਕੀ ਓਏ, ਇਹ ਸ਼ਰਾਰਤੀ ਬੱਚਾ ਵੀ ਆ ਗਿਆ, ਇਹਨੂੰ ਘਰੇ ਟਿਕਾ ਨਹੀਂ ਹੈਗਾ। ਲਓ ਜੀ, ਲੈ ਜੀ।
اک نا تہانوں ہور بینتی اے، جیہڑے آہ دھاگے نہیں آپاں کھولدے گے، ایہہ اکٹھے کر لیا کرو۔ اکٹھے کر کے نا اک کھڈ کھڈ دے وچ نپ تے، تے ایہہ جدوں چڑیاں چڑیاں ہوندیاں نیں، اوہناں دے پیراں دے نال ولے جاندے نیں۔ ہاں، ٹھیک نا گل باپو؟ تے فیر اوہ اوکھا ہو جاندا کم۔ اوہ وچارے پنچھی ایس طرح کئیاں نوں آپاں ویکھی دا اے، ولے ہوندے نیں پیراں نال۔ ہاں، تے اس کر کے کھچ کے رکھیا۔ ہور کم ایہو جیہا کم، ایہہ پن والا کم ای اے۔ ہن آپاں دھاگے اوویں سٹ دیندے آں۔
کئی سٹ دیندے، اسیں دھاگے سارے۔
ہاں، جیہڑے اکٹھے کر کے جیویں آہ اے، تے کسے مٹی دے وچ ای تہانوں تاں آپے گل گُل جائے گا، دھاگا تاں گل جانا۔ جے کہ پنچھی دے پیر چ اڑ گیا تے سمجھ لو اوہدی زندگی گئی۔ ایہہ تہانوں بینتی ہتھ جوڑ کے۔ بس ٹھیک اے جی۔ کھچ دو کم۔ ہاں جی دوستو، جیہڑی آہ کھالی نا، ایہہ تہانوں کل والی ویڈیو چ دکھائی، تے آہ رفڈ آپاں مارنا سی، تے ایہدا وی کم گیا نبڑ۔ ایہہ کدو وج گیا تے ہلدی وی دسن لگ پئی اے، تے وچوں آپاں گند پل وی کڈھتا، گھاہ گھوہ جنا وی ہیگا۔ پنیری وادھو ودھی پئی۔ ہن کھالی بنی اے پوری ٹور والی۔ تے جھونا وی کرماں والا ودھیا تر پیا۔ ایدھروں ایس سائیڈ ویکھو کھالی، ہن کھالی لگدی اے منہ متھے پورا۔ اوہ فیر جدوں پٹھے سی نا، اودوں فیر گھاہ گھوہ وچ کھالی دے آ جاندا۔ اس کر کے آپاں کھالی بعد چ بنائی دی۔ پے جاؤ جوانو، پے جاؤ۔ ہیں؟ نہیں، ایہہ آپاں پوری کرنی ہوندی جو۔ ہاں، دوجی واری آپاں جنک پاؤنی نا۔ لو جی، تنے بھرا لگ پئے نیں، کھچی آؤندے کم۔ اک دوستو، تہانوں ہور گل دی جانکاری دیواں۔ پچھلے سال نا میں پیلی دے تی سی ٹھیکے تے، ٹھیکے تے پیلی دے تی سی تے اک سال واسطے۔
ਤੇ اوہناں عید دیاں چناں نے تہانوں دساں کی کیتا کم۔ کھالیاں دے وچ نہ تاں کوئی اوہناں راؤنڈ اپ ماری، نہ کوئی گند کڈھیا۔ چوہے دیاں کھڈاں دا اینا گند پے گیا نا، تے نہ ہی کنک دے وچ وی اوہناں نہیں گند کڈھیا گا۔ اس کر کے تہانوں ایہہ آکھنا چاہنا کہ جدوں وی پیلی کسے ٹھیکے تے دیو نا کسے بندے نوں، تے کوئی چنگے بندے، محنتی بندے نوں دیا کرو، جیہڑے تہاڈی پیلی دی سانبھ سنبھال کرے۔ ایتکی دیکھو وٹاں، اوہی زمین تے اوہی وٹاں نیں ਤੇ اوہی کھالی تے اوہی جھونا۔ گوڈے گوڈے گند کرتا سی اوہناں۔ بتھیرا رولا پاؤندا رہیا، کوئی گل ہی نہیں میری سنی اوہناں۔ فیر میں کہیا چلو کوئی نہیں، ਸਾਲ ਤੇ اک ہی اے۔ ایس ਸਾਲ دا ویکھو، پانی وادھو کھڑا، کھالیاں وی صاف نیں بالکل۔ اودھر تنے بھرا کھاد وی کھلاردے پئے نیں۔ جیکی اپنا ہی نا مگر مگر ہی رہندا۔ کیوں جیکی اے؟ اوئے، ایہدی ڈیوٹی ایہہ اے کہ توں وٹاں تے چوہا نہیں چھڈنا کوئی۔ وار-وار ساریاں نوں آپاں فیر ایہو ہی بینتی کردے آں کہ جدوں وی آپاں یوریا پا لئی، جیہڑا یوریا دے گٹے نالوں دھاگا کھلدا، اس نوں ضرور گچھو مچھو کر کے اکٹھا کر کے رکھ لو تے اوہنوں چوہے دی کھڈ دے وچ نپ دیو۔ چوہے دے کھڈاں وادھو ہوندیاں نیں۔ تے ویڈیو جے چنگی لگے تاں لائک، کمنٹ، شیئر ضرور کرنا۔ دھنواد جی۔